ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਘਟੀਆ ਰਾਜਨੀਤੀ ਕਰ ਰਹੇ ਹਨ।
ਖਰੀਫ ਦਾ ਸੀਜ਼ਨ ਹੈ ਔਰ ਪੰਜਾਬ ਨੂੰ ਖੁਦ ਸਿੰਚਾਈ ਵਾਸਤੇ ਪਾਣੀ ਚਾਹੀਦਾ। ਧਾਨ ਦੀ ਫਸਲ ਲਾਣੀ ਹੈ ਔਰ ਪੰਜਾਬ ਭਾਜਪਾ ਆਪਣੇ ਪ੍ਰਦੇਸ਼ ਦੇ ਇੱਕ ਇੱਕ ਪਾਣੀ ਦੇ ਬੂੰਦ ਦੀ ਰੱਖਿਆ ਵਾਸਤੇ ਵਚਨਬੱਧ ਹੈ। ਪਰ ਮੁੱਖ ਮੰਤਰੀ ਸਾਹਿਬ ਜਿਸ ਤਰ੍ਹਾਂ ਤੁੱਛ ਔਰ ਹਲਕੀ ਰਾਜਨੀਤੀ ਕਰ ਰਹੇ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਇਹ ਸ਼ੋਭਾ ਦਾ ਨਹੀਂ ਦੱਸਦਾ। ਪੰਜਾਬ ਦੇ ਮੁੱਖ ਮੰਤਰੀ ਦਾ ਵਿਵਹਾਰ ਸਹੀ ਨਹੀਂ ਹੈ। ਰਾਜਨੀਤਿਕ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦਾ ਪਾਣੀ ਪੰਜਾਬ ਵਾਸਤੇ ਚਾਹੀਦਾ, ਲੇਕਿਨ ਇਹ ਮੌਕਾ ਨਹੀਂ। ਪਾਕਿਸਤਾਨ ਦੇ ਨਾਲ ਦੇਸ਼ ਤਣਾਅ ਚੋਂ ਗੁਜ਼ਰ ਰਿਹਾ ਹੈ। ਐਸੇ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਬੇਵਜ੍ਹਾ ਭਰਮ ਪੈਦਾ ਕਰਨ ਵਾਲੀ ਰਾਜਨੀਤੀ ਕਰ ਰਿਹਾ ਹੈ। ਕੱਲ੍ਹ ਤੱਕ, ਜਦ ਤੱਕ ਤੁਹਾਡੀ ਦਿੱਲੀ ਦੇ ਅੰਦਰ ਆਪਦਾ ਪਾਰਟੀ ਦੀ ਸਰਕਾਰ ਸੀ ਤੇ ਕੇਜਰੀਵਾਲ ਔਰ ਆਪਦਾ ਪਾਰਟੀ ਦਾ ਸਟੈਂਡ ਕੁਝ ਹੋਰ ਸੀ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਯਾਦ ਕਰਾ ਰਿਹਾ, ਲੋਕ ਰਾਜਨੀਤੀ 'ਚ ਚੀਜ਼ਾਂ ਨੂੰ ਭੁੱਲ ਜਾਂਦੇ ਨੇ। ਹਰਿਆਣਾ ਚੁਣਾਵ 'ਚ ਸੀਐਮ ਭਗਵੰਤ ਮਾਨ ਦਾ ਬਿਆਨ ਕੀ ਸੀ, ਇੱਕ ਵਾਰੀ ਉਹਦੀ ਵੀਡੀਓ ਕੱਢ ਕੇ ਆਪ ਹੀ ਦੇਖ ਲਓ। ਮੰਨਿਆ ਕਿ ਅੱਜ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਇਸ ਪਿੱਛੇ ਔਰ ਦਿੱਲੀ ਦੇ ਅੰਦਰ ਤੁਹਾਡੇ ਭ੍ਰਸ਼ਟ ਮੰਤਰੀਆਂ ਦੇ ਰੋਜ਼ ਪੋਲ ਖੁੱਲ੍ਹ ਰਹੀ ਹੈ, ਕਦੀ ਸਿਸੋਦੀਏ ਦੀ, ਕਦੀ ਜੈਨ ਦੀ। ਔਰ ਤੋਂ ਧਿਆਨ ਹਟਾਉਣ ਵਾਸਤੇ ਹਲਕੀ ਰਾਜਨੀਤੀ ਕਰ ਰਹੇ ਹੋ, ਛੋਟੀ ਰਾਜਨੀਤੀ ਕਰ ਰਹੇ ਹੋ, ਉਲਝਾਉਣ ਦੀ ਔਰ ਭਰਮ ਪੈਦਾ ਕਰਨ ਦੀ ਰਾਜਨੀਤੀ ਕਰ ਰਹੇ ਹੋ। ਦੁਰਭਾਗਯਪੂਰਨ ਹੈ। ਮੌਕਾ ਔਰ ਮੁੱਦਾ ਦੋਨੋਂ ਹੀ ਤੁਹਾਡੇ ਗਲਤ ਨੇ।